ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਆਪ ਜੀ ਨੂੰ ਬਹੁਤ ਹੀ ਪਿਆਰਾ ਲੋਕ ਗੀਤ ਸੁਣਾਵਾਂਗੀ, ਜੋ ਕਿ ਆਪ ਜੀ ਨੂੰ ਬਹੁਤ ਪਸੰਦ ਆਵੇਗਾ। ਸੋ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਸੋ ਆਪਾਂ ਹੁਣ ਇੱਕ ਬਹੁਤ ਹੀ ਨਵਾਂ ਤੇ ਪ੍ਰਚਲਿਤ ਗੀਤ ਗਾਵਾਂਗੇ, ਜਿਸ ਦਾ ਨਾਮ ਹੈ ਨੀਂ ਮੈਂ ਛੋਪ ਪਾਇਆ। ਉਸ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹਾਂਗੀ। ਨੀਂ ਮੈਂ ਛੋਪ ਪਾਇਆ ਇੱਕ ਪ੍ਰਚਲਿਤ ਲੋਕ ਗੀਤ ਹੈ, ਜਿਸ ਵਿੱਚ ਤ੍ਰਿੰਜਣ ਵਿੱਚ ਬੈਠੀ ਹੋਈ ਇੱਕ ਅੱਲ੍ਹੜ ਮੁਟਿਆਰ ਆਪਣੇ ਹੋਣ ਵਾਲੇ ਮਾਹੀ ਨੂੰ ਕਿਆਸਦੀ ਹੈ। ਇਸ ਗੀਤ ਤੋਂ ਪ੍ਰੇਰਿਤ ਹੋ ਕੇ ਇਸ ਗੀਤ ਨੂੰ ਇੱਕ ਨਵਾਂ ਰੂਪ ਦੇਣ ਦੀ ਮੈਂ ਅੱਜ ਇੱਕ ਨਵੀਂ ਕੋਸ਼ਿਸ਼ ਕੀਤੀ ਹੈ। ਹੁਣ ਉਹ ਮੁਟਿਆਰ ਵਿਆਹੀ ਜਾ ਚੁੱਕੀ ਹੈ ਅਤੇ ਵਿਆਹ ਕਰਵਾ ਕੇ ਆਪਣੇ ਪੇਕੇ ਫੇਰਾ ਪਾਉਣ ਆਈ ਹੈ ਤੇ ਦੁਬਾਰਾ ਫਿਰ ਤੋਂ ਉਸ ਤ੍ਰਿੰਜਣ ਦਾ ਭਾਗ ਬਣਦੀ ਹੈ, ਉਸ ਦਾ ਹਿੱਸਾ ਬਣਦੀ ਹੈ। ਇਸ ਵਾਰ ਉਹ ਫਿਰ ਛੋਪ ਪਾਉਂਦੀ ਹੈ ਤੇ ਇਸ ਵਾਰ ਉਹ ਆਪਣੇ ਇਸ ਤ੍ਰਿੰਜਣ ਵਿੱਚ ਆਪਣੇ ਮਾਪਿਆਂ ਅਤੇ ਵੀਰਾਂ ਨੂੰ ਕਿਆਸਦੀ ਹੈ। ਸੋ ਸੁਣਨ ਲਈ ਕਲਿੱਕ ਜ਼ਰੂਰ ਕਰਨਾ। ਵਿੱਚ ਸਖੀਆਂ ਦੇ ਬੈਠੀ ਨੀ ਮੈਂ ਛੋਪ ਪਾਇਆ, ਵਿੱਚ ਸਖੀਆਂ ਦੇ ਬੈਠੀ ਨੀ ਮੈਂ ਛੋਪ ਪਾਇਆ, ਇੱਕ ਸੁੱਚੜਾ ਖਿਆਲ ਘੇਰਾ ਆਣ ਪਾਇਆ, ਇੱਕ ਸੁੱਚੜਾ ਖਿਆਲ ਨੈਣੀਂ ਘੇਰਾ ਪਾਇਆ। ਮੇਰੀ ਪਹਿਲੜੀ ਪੂਣੀ ਨੀ ਉਹਦਾ ਦੂਜਾ ਗੇੜਾ, ਮੇਰੀ ਪਹਿਲੜੀ ਪੂਣੀ ਨੀ ਉਹਦਾ ਦੂਜਾ ਗੇੜਾ। ਮੇਰੀ ਪੁੱਛਦੀ ਸਹੇਲੀ ਨੀ ਕੀ ਲੱਗਦਾ ਤੇਰਾ, ਮੇਰੀ ਪੁੱਛਦੀ ਸਹੇਲੀ ਨੀ ਕੀ ਲੱਗਦਾ ਤੇਰਾ। ਭੈਣੇ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਭੈਣੇ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਨੀ ਉਹ ਬਾਬਲ ਦਾ ਵਿਹੜਾ, ਨੀ ਉਹ ਰਹਿਮਤ ਦਾ ਡੇਰਾ, ਨੀ ਉਹ ਬਾਬਲ ਦਾ ਵਿਹੜਾ, ਨੀ ਉਹ ਰਹਿਮਤ ਦਾ ਡੇਰਾ, ਨੀ ਉਹ ਬਾਬਲ ਮੇਰਾ।
ਵਿੱਚ ਸਖੀਆਂ ਦੇ ਬੈਠੀ ਨੀ ਮੈਂ ਛੋਪ ਪਾਇਆ, ਵਿੱਚ ਸਖੀਆਂ ਦੇ ਬੈਠੀ ਨੀ ਮੈਂ ਛੋਪ ਪਾਇਆ। ਇੱਕ ਸੁੱਚੜਾ ਖਿਆਲ ਨੈਣੀਂ ਘੇਰਾ ਪਾਇਆ। ਮੇਰੀ ਦੂਜੀ ਪੂਣੀ ਨੀ ਉਹਦਾ ਤੀਜਾ ਗੇੜਾ, ਮੇਰੀ ਦੂਜੀ ਪੂਣੀ ਨੀ ਉਹਦਾ ਤੀਜਾ ਗੇੜਾ। ਮੈਨੂੰ ਪੁੱਛਦੀ ਮੇਰੀ ਅੰਬੜੀ ਨੀ ਕੀ ਲੱਗਦਾ ਤੇਰਾ। ਮਾਏ ਸੱਚ ਦੱਸਾਂ ਕਿ ਮੈਂ ਝੂਠ ਬੋਲਾਂ, ਮਾਏ ਸੱਚ ਦੱਸਾਂ ਕਿ ਮੈਂ ਝੂਠ ਬੋਲਾਂ। ਨੀ ਉਹ ਸਾਇਆ ਤੇਰਾ, ਨੀ ਉਹ ਸੁਰਗ ਮੇਰਾ, ਨੀ ਉਹ ਸਾਇਆ ਤੇਰਾ, ਨੀ ਉਹ ਸੁਰਗ ਮੇਰਾ, ਨੀ ਉਹ ਸਾਇਆ ਤੇਰਾ। ਮੇਰੀ ਤੀਜੀ ਪੂਣੀ ਨੀ ਉਹਦਾ ਚੌਥਾ ਗੇੜਾ, ਮੇਰੀ ਤੀਜੀ ਪੂਣੀ ਨੀ ਉਹਦਾ ਚੌਥਾ ਗੇੜਾ। ਮੈਨੂੰ ਪੁੱਛਦੀ ਏ ਭਾਬੋ ਨੀ ਕੀ ਲੱਗਦਾ ਤੇਰਾ। ਭਾਬੋ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਭਾਬੋ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਨੀ ਉਹ ਅੰਬੜੀ ਦਾ ਜਾਇਆ, ਨੀ ਉਹ ਵੀਰਨ ਮੇਰਾ, ਨੀ ਉਹ ਅੰਬੜੀ ਦਾ ਜਾਇਆ ਮੇਰਾ ਵੀਰਨ ਪਿਆਰਾ। ਦੁੱਖਾਂ ਨੂੰ ਹਰ ਕੇ ਸੁੱਖ ਭਰਦਾ ਝੋਲੀ, ਨੀ ਉਹਦਾ ਵੱਡਾ ਜੇਰਾ, ਨੀ ਉਹ ਵੀਰਨ ਮੇਰਾ, ਨੀ ਉਹ ਵੀਰਨ ਪਿਆਰਾ।